ਹਾਂਜੀ, ਮੈਂ ਹੁਣ ਕੈਮਰਾ ਔਨ ਕਰਤਾ ਤੇ ਆਹ ਦੇਖੋ, ਆਹ ਨਹਿਰ ਆ ਗਈ ਤੇ ਇੱਧਰ ਸਾਹਮਣੇ ਹੋਇਆ ਤੂੰ ਵੀ। ਅਸੀਂ ਨਾ ਆਪਦੀ ਜ਼ਿੰਦਗੀ ਤੋਂ ਤੰਗ ਹੋ ਕੇ ਦੋਨੇ ਭੈਣਾਂ ਨਹਿਰ 'ਚ ਛਾਲ ਮਾਰ ਕੇ ਮਰਨ ਲੱਗੀਆਂ। ਸਾਡੀ ਜ਼ਿੰਦਗੀ ਨਾ ਬਹੁਤ ਤਬਾਹ ਹੋ ਗਈ ਵਿਆਹ ਕਰਾ ਕੇ। ਐਦੂੰ ਵਧੀਆ ਤਾਂ ਅਸੀਂ ਆਪਦੇ ਪੇਕਿਆਂ ਦੇ ਘਰ 'ਚ ਸੀ। ਮੇਰੀ ਸੱਸ, ਮੇਰੀ ਨਣਦ, ਰਹਿੰਦਾ ਖੂੰਹਦਾ ਕੰਜਰ ਮੇਰਾ ਸਹੁਰਾ ਚੌਰਾ ਸਾਨੂੰ ਕਰਦਾ ਤੰਗ ਉਹ, ਹੈਂ। ਮੈਥੋਂ ਮੰਗਦੇ ਨੇ ਦਾਜ ਉਹ। ਮੇਰੇ ਮਾਂ ਬਾਪ ਵਿਚਾਰੇ ਗਰੀਬ ਨੇ, ਇੰਨਾ ਦਾਜ ਸਾਨੂੰ ਨਹੀਂ ਦੇ ਸਕਦੇ ਹੈਗੇ, ਕਿੱਥੋਂ ਦੇ ਦੇਣਗੇ? ਸਾਡਾ ਦੋਨਾਂ ਭੈਣਾਂ ਦਾ ਇਕੱਠੀਆਂ ਦਾ ਵਿਆਹ ਕਰਿਆ ਸੀ। ਵਿਆਹ ਖਾਤਰ ਸਾਡੇ ਮਿੰਨਤਾਂ ਕਰਦੇ ਸੀ ਕਿ ਸਾਨੂੰ ਤਾਂ ਕਾਸੇ ਦੀ ਲੋੜ ਨਹੀਂ, ਕੱਲੀਆਂ ਕੁੜੀਆਂ ਦੇ ਦਿਓ। ਹੁਣ ਸਾਨੂੰ ਤੰਗ ਕਰਦੇ ਨੇ, ਇੱਕ ਟਰੱਕ ਭਰ ਕੇ ਦਾਜ ਦਾ ਲਿਆਵੋ। ਇਹਨੂੰ ਅੱਡ ਤੰਗ ਕਰਦੇ ਨੇ, ਮੈਨੂੰ ਅੱਡ ਕਰਦੇ ਨੇ। ਰਹਿੰਦੇ ਖੂੰਹਦੇ ਕੰਜਰ ਸਾਡੇ ਘਰ ਵਾਲੇ, ਉਹ ਵੀ ਆਪਦੀ ਮਾਂ ਦੇ ਮਗਰ ਲੱਗਦੇ ਨੇ। ਅਸੀਂ ਅੱਜ ਨਹੀਂ ਰਹਿਣਾ ਹੈਗਾ। ਸਾਡੀ ਆਹ ਵੀਡੀਓ ਮੈਂ ਇਸ ਕਰਕੇ ਪਾ ਰਹੀ ਹਾਂ, ਆਹ ਦੇਖੋ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅੱਗੇ ਦੀ ਅੱਗੇ, ਸਾਰਿਆਂ ਨੂੰ ਪਤਾ ਲੱਗ ਜੇ ਵੀ ਕਿਸੇ ਦੀਆਂ ਨੂੰਹਾਂ ਧੀਆਂ ਨੂੰ ਕਿਵੇਂ ਤੰਗ ਕਰੀਦਾ ਹੁੰਦਾ ਗਾ। ਤੂੰ ਵੀ ਦੱਸ ਕੁੜੀਏ, ਸਾਰੀ ਗੱਲ ਦੱਸ ਦੇ।
ਸਾਨੂੰ ਤੰਗ ਪਰੇਸ਼ਾਨ ਕਰਦੇ ਨੇ ਸਾਡੇ ਸਹੁਰੇ, ਅਸੀਂ ਮਰਨ ਜਾ ਰਹੇ ਹਾਂ। ਸਾਡੇ ਮਰਨ ਦੇ ਜ਼ਿੰਮੇਵਾਰ ਸੱਸ ਜਠਾਣੀ, ਸਹੁਰਾ, ਮੇਰੇ ਘਰ ਵਾਲਾ, ਮੇਰੀ ਨਨਾਣ, ਇਹ ਜ਼ਿੰਮੇਵਾਰ ਨੇ ਸਾਡੇ।
ਤੇ ਸਹੁਰਾ ਗਾ। ਸਾਰਾ ਪਰਿਵਾਰ ਹੀ ਆ ਬਾਡੇ ਲਾ। ਅਸੀਂ ਦੋਏ ਭੈਣਾਂ ਇੱਕ ਪਾਸੇ ਆ, ਜਿਹੜੇ ਸਾਡੇ ਹਾਂ, ਜਿਹੜੇ ਸਾਡੇ ਸਿਰ ਦੇ ਸਾਈਂ ਸੀ, ਉਹ ਵੀ ਆਪਦੀ ਮਾਂ ਦੇ ਬਣ ਕੇ ਬਹਿ ਗਏ।
ਜਵਾਕ ਖੋਹ ਲਏ ਸਾਥੋਂ।
ਅੱਜ ਦੀ ਘੜੀ ਸਾਡਾ ਕੋਈ ਨਹੀਂ, ਸਾਡਾ ਸਹਾਰਾ ਬਸ ਇੱਕ ਇਹ ਨਹਿਰ ਆ, ਜਿਹਦੇ ਵਿੱਚ ਅਸੀਂ ਅੱਜ ਆਪਦੀ ਆਤਮ ਹੱਤਿਆ ਕਰਾਂਗੇ, ਅਸੀਂ ਆਪਦੀ ਜਾਨ ਦੇਵਾਂਗੇ, ਜਾਂ ਮੈਂ ਤੇ ਮੇਰੀ ਭੈਣ ਇੱਕ ਦੂਜੀ ਦਾ ਸਹਾਰਾ। ਅਸੀਂ
ਨਾ ਸਾਡੇ ਮਾਂ ਨਾ ਸਾਡੇ ਪਿਓ, ਅਸੀਂ ਇਕੱਲੀਆਂ ਭੈਣਾਂ, ਸਾਡੇ ਜਵਾਕ ਵੀ ਖੋਹ ਲਏ ਉਹਨਾਂ ਨੇ।
ਹਾਂ, ਸਾਡਾ ਕੋਈ ਨਹੀਂ ਹੈਗਾ। ਤੇ ਬਸ ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਦੋਨੇ ਭੈਣਾਂ ਦੀ, ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਅੱਗੇ ਤੱਕ ਜਾਵੇ, ਪਤਾ ਲੱਗੇ ਲੋਕਾਂ ਨੂੰ ਵੀ ਕਿਸੇ ਦੀ ਨੂੰਹ ਧੀ ਨੂੰ ਕਿਵੇਂ ਤੰਗ ਕਰੀਦਾ। ਉਹਨਾਂ ਦੇ ਘਰੇ ਵੀ ਧੀਆਂ ਹੋਣਗੀਆਂ ਜਿਹੜੇ ਕਦੇ ਨੂੰਹਾਂ ਨੂੰ ਧੀਆਂ ਨਹੀਂ ਸਮਝਦੇ, ਤੰਗ ਕਰਦੇ ਨੇਗੇ। ਤੇ ਚਲੋ ਠੀਕ ਆ ਜੀ।
ਬਾਈ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਹ ਕੰਮ ਨਾ ਕਦੋਂ ਕਰੋ। ਵੇਖੋ, ਅਸੀਂ ਤੁਹਾਡੀ ਵੀਡੀਓ ਬਣਾਈ ਜਾਂਦੇ ਆ, ਠੀਕ ਹੈ? ਤੇ ਨਹੀਂ, ਤੁਸੀਂ ਤੁਸੀਂ ਆਪ ਹੀ ਕਿਹਾ ਸੀਗਾ ਵੀ ਬਾਈ ਤੁਸੀਂ ਵੀਡੀਓ ਬਣਾਓ ਸਾਡੀ, ਮਤਲਬ ਅਸੀਂ ਦੁਖੀ ਹੋ ਕੇ ਮਤਲਬ ਇਹ ਕਰ।
ਤੁਸੀਂ ਸਾਡੀ ਵੀਡੀਓ ਕਾਹਤੋਂ ਬਣਾਈ ਆ? ਹਾਂ,
ਤੁਸੀਂ ਵੀਰੇ ਇਹ ਕੰਮ ਕਿਉਂ ਕਰ ਰਹੇ ਹੋ? ਕੀ ਚੱਕਰ ਪਿਆ ਹੈਗਾ?
ਇਹ ਕੰਮ ਕੀ ਕਰ ਰਹੇ ਹੈਗੇ? ਹੁਣ ਤੁਸੀਂ ਸਾਡੀਆਂ ਸਾਰੀਆਂ ਗੱਲਾਂ ਸੁਣੀਆਂ ਹੀ ਤਾਂ ਹੈਗੀਆਂ ਨੇ।
ਹੂੰ।
ਪਹਿਲੇ ਨੰਬਰ ਤੇ ਮੇਰੀ ਸੱਸ ਹੈਗੀ ਹੈ।
ਹੂੰ, ਕੀ ਨਾਂ ਉਹਦਾ?
ਮੇਰੀ ਸੱਸ ਦਾ ਨਾਮ ਹੈਗਾ ਮੀਤੋ।
ਹਾਂ।
ਉਹ ਪਹਿਲਾਂ ਤਾਂ ਕਹਿੰਦੀ ਸਾਨੂੰ ਕਾਸੇ ਦੀ ਲੋੜ ਨਹੀਂ ਹੈਗੀ, ਵੀ ਮੇਰੇ ਪਿਓ ਨੇ ਤਾਂ ਕਹਿਤਾ ਸੀ ਵੀ ਮੇਰੇ ਕੋਲ ਤਾਂ ਢਾਈ ਹੱਡੀਆਂ ਨੇ, ਮੁੜ ਕੇ ਲੈ ਕੇ ਜਾਣੀ ਲੈ ਜਾਓ ਕੱਲ ਨੂੰ, ਪਰ ਇਹ ਕੁੜੀਆਂ ਨੂੰ ਤੰਗ ਨਾ ਕਰਿਓ।
ਹੂੰ। ਹੂੰ।
ਤੇ ਪਹਿਲਾਂ ਇਹ ਸਾਡਾ ਤੇ ਰਿਸ਼ਤਾ ਇਹਨੂੰ ਦੇਖਣ ਆਏ ਸੀ।
ਹੂੰ।
ਮੁੜ ਕੇ ਉਹ ਕਹਿੰਦੇ ਵੀ ਅਸੀਂ ਤਾਂ ਦੋਨਾਂ ਦਾ ਲੈ ਜਾਵਾਂਗੇ, ਵੀ ਦੋਵੇਂ ਕੁੜੀਆਂ ਪਸੰਦ ਨੇ, ਦੋਨੇ ਭਰਾ ਸਕੇ ਸੀ।
ਠੀਕ ਹੈ ਵੀਰੇ।
ਹੋ ਗਿਆ ਤੇ ਮਹੀਨੇ 20 ਦਿਨਾਂ ਬਾਅਦ ਸਾਨੂੰ ਲੱਗ ਗਏ ਤੰਗ ਕਰਨ। ਹੁੰਦੇ, ਹਾਂਜੀ, ਹੁੰਦੇ ਹਵਾਂਦੇ ਹੁੰਦੇ ਹਵਾਂਦੇ ਚਲੋ ਸਾਡੇ ਇੱਕ ਇੱਕ ਜਵਾਕ ਹੋ ਗਿਆ।
ਅੱਛਾ, ਤੇਰੇ ਸਹੁਰੇ ਪਰਿਵਾਰ।
ਇੱਕ ਮੁੰਡਾ ਇਹਦੇ ਕੋਲੇ, ਇੱਕ ਮੇਰੇ ਕੋਲੇ ਆ।
ਠੀਕ ਹੈ ਬਾਈ।
ਸਾਡੇ ਦੋਨਾਂ ਦੇ ਇਕੱਠੇ ਹੋਏ ਆ ਬੱਚੇ।
ਹੂੰ।
ਉਹ ਸਾਡੇ ਤੋਂ ਜਵਾਕ ਵੀ ਖੋਹ ਲਏ।
ਅੱਛਾ, ਬੱਚੇ ਕੌਣ, ਕਿੰਨੇ ਬੱਚੇ ਤੇਰੇ ਵੀਰੇ?
ਇੱਕ ਮੁੰਡਾ ਮੇਰੇ ਕੋਲ, ਇੱਕ ਇਹਦੇ ਕੋਲ ਹੈ। ਸਾਡੇ ਵਿਆਹ ਨੂੰ 2-2.5 ਸਾਲ ਹੀ ਹੋਏ ਨੇ।
ਬੱਚਿਆਂ ਦੀ ਉਮਰ ਕਿੰਨੀ ਕਿੰਨੀ ਹੈ ਵੀਰੇ?
ਬਸ 1.5 ਕੁ ਸਾਲ ਦਾ ਬੱਚਾ।
ਅੱਛਾ, ਤੇਰਾ 1.5 ਸਾਲ ਦਾ, ਇਹ ਭੈਣ ਦਾ?
ਇਹ ਉਹਨੇ ਦੇ ਹੀ ਆ, ਬਸ ਮਹੀਨਾ ਵੱਡਾ ਉਹ।
ਤੇ ਵਿਆਹ ਤੁਹਾਡਾ ਇਕੱਠੇ ਦਾ ਹੋਇਆ ਸੀ ਬਾਈ?
ਹਾਂਜੀ, ਇੱਕ ਦਿਨ ਇਕੱਠੇ ਹੀ ਹੋਏ ਸੀ।
ਤੇ ਘਰ ਵਾਲੇ ਤੁਹਾਡੇ ਬਾਈ ਤੁਹਾਡੇ ਵਿਰੁੱਧ ਹੈ ਕਿ ਤੁਹਾਡੇ ਨਾਲ ਖੜੇ ਆ?
ਸਾਡੇ ਨਾਲ ਕੋਈ ਨਹੀਂ ਹੈਗਾ ਅੱਜ ਦੀ ਘੜੀ ਤਾਂ, ਅਸੀਂ ਦੋਨੇ ਭੈਣਾਂ।
ਸਾਨੂੰ ਤਾਂ ਕੁੱਟਦੇ ਮਾਰਦੇ ਨੇ ਸਾਡੇ ਘਰਾਂ ਵਾਲੇ।
ਨਹੀਂ, ਘਰ ਵਾਲੇ ਕਿਉਂ ਕੁੱਟਦੇ ਮਾਰਦੇ ਆ ਬਾਈ?
ਨਸ਼ਾ ਖਾਂਦੇ ਨੇ ਵੱਧ ਤੋਂ ਵੱਧ ਲੱਚਰ।
ਉਹ ਜਦੋਂ ਉਹਦੀ ਮੰਮੀ ਬੋਲਦੀ ਆ ਜੀ, ਮੇਰੀ ਸੱਸ ਸਾਨੂੰ ਬੋਲਦੀ ਆ ਚੰਗਾ ਮਾੜਾ, ਅਸੀਂ ਉਹਨੂੰ ਕਹਿੰਦੇ ਆਂਗੇ।
ਮਾਂਗਰ ਲਾ ਉਹਦੀ ਮਾਂ ਦੇ ਮਾਂਗਰ ਲੱਗਦਾ, ਭੈਣ ਦੇ ਮਾਂਗਰ ਲੱਗਦਾ।
ਹਾਂ, ਫਿਰ ਉਹ ਕਹਿੰਦਾ ਗਾ।
ਦਾਜ ਦੂਜ ਦੀ ਮੰਗ ਵੀ ਕਰਦੇ ਆ ਬਾਈ?
ਹਾਂਜੀ, ਦਾਜ ਦੀ ਹੀ ਮੰਗ ਕਰਦੇ ਨੇ, ਤਾਈਓ ਤਾਂ ਇਹ ਰੋਣੇ ਰੋ ਰਹੇ ਅਸੀਂ।
ਦਾਜ ਦੀ ਮੰਗ ਵੀ ਕਰਦੇ ਆ? ਵੀਰੇ ਫਿਰ ਆ ਸੂਏ ਚ ਡਿੱਗ ਪਏ, ਕੀ ਤੁਸੀਂ ਹੱਲ, ਕੋਈ ਹੱਲ ਹੋ ਜੂ ਇਹਦਾ?
ਹੱਲ ਕੀ ਹੋਊਗਾ? ਅਸੀਂ ਤਾਂ ਫਿਰ ਜੇ ਮਰਾਂਗੇ, ਅਸੀਂ ਤਾਂ ਬਚਦੇ ਨਹੀਂ ਹੈਗੇ, ਸਾਨੂੰ ਬਚਾਇਓ ਨਾ।
ਵੀਰੇ ਅਸੀਂ ਦੇਖ ਭੈਣੇ, ਅਸੀਂ ਤਾਂ ਇਹੀ ਤੁਹਾਨੂੰ ਕਵਾਂਗੇ, ਤੁਸੀਂ ਸੂਏ 'ਚ ਛਾਲ ਮਾਰਨਾ ਨਾ ਮਾਰੋ, ਠੀਕ ਹੈ? ਤੁਸੀਂ ਥੋੜੀ ਵੀਡੀਓ ਅਸੀਂ ਤਾਂ ਬਣਾ ਰਹੇ ਹਾਂ ਵੀ ਤੁਸੀਂ ਆਪਦੀ ਜ਼ਿੰਦਗੀ ਖਰਾਬ ਕਰ ਰਹੇ ਹੋ। ਸਾਡਾ ਮਕਸਦ ਹੈ ਤੁਹਾਨੂੰ ਸਮਝਾਉਣਾ।
ਜ਼ਿੰਦਗੀ ਦਾ ਦੇਖੋ ਜੀ, ਸਾਡੀ ਉਸੇ ਦਿਨ ਖਰਾਬ ਹੋ ਗਈ ਸੀ ਜਿਸ ਦਿਨ ਅਸੀਂ ਇਸ ਘਰ ਦੇ ਵਿੱਚ ਵਿਆਹ ਕੇ ਆਈਆਂ।
ਕਿਹੜੇ ਕਿਹੜੇ ਮੈਂਬਰ ਆ ਜਿਨ੍ਹਾਂ ਨੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ? ਨਾਂ ਲੈ ਸਕਦੇ ਉਹਨਾਂ ਦਾ?
ਮੇਰੀ ਸੱਸ ਆ, ਮੇਰਾ ਸਹੁਰਾ ਤੇ ਮੇਰੀ ਜਠਾਣੀ ਤੇ ਇੱਕ ਮੇਰੀ ਨਣਦ ਤੇ ਇੱਕ ਮੇਰੇ ਘਰ ਵਾਲਾ ਵੀ, ਮੇਰੇ ਘਰ ਵਾਲਾ ਵੀ।
ਹੂੰ, ਠੀਕ ਹੈ, ਠੀਕ ਹੈ। ਘਰ ਵਾਲੇ ਦਾ ਕੀ ਨਾਮ ਹੈ ਬਾਈ ਤੇਰੇ ਦਾ?
ਹਾਂਜੀ, ਘਰ ਵਾਲੇ ਦਾ ਨਾ ਦੋਨੇ ਭਰਾ ਹੀ ਨੇ ਜੀ ਸਕੇ।
ਅੱਛਾ, ਤੇ ਨਹੀਂ ਤੇਰੇ ਘਰ ਵਾਲੇ ਦਾ ਨਾਮ ਕੀ ਹੈ ਵੈਸੇ?
ਹਾਂਜੀ, ਮੇਰੇ ਘਰ ਵਾਲੇ ਦਾ ਨਾਂ ਤਾਂ ਕੈਲਾ ਗਾ ਜੀ, ਉਹਦਾ ਨਾਂ ਗੁਰਮੇਲ ਆ ਜੀ।
ਤੇਰੇ ਘਰ ਵਾਲੇ ਦਾ ਨਾਮ ਕੀ ਹੈ ਵੀਰੇ? ਗੁਰਮੇਲ ਤੇ ਕੈਲਾ।
ਹਾਂਜੀ, ਦੋਨੇ ਭਾਈ ਨੇਗੇ।
ਤੇ ਬਾਈ ਫਿਰ ਤੁਸੀਂ ਜੇ ਤੁਹਾਨੂੰ ਕੱਲ ਨੂੰ ਕੁਛ ਹੁੰਦਾ ਜਾਂ ਤੁਸੀਂ ਸੂਏ 'ਚ ਛਾਲ ਮਾਰ ਕੇ ਮਰਦੇ ਹੋ, ਉਹਨਾਂ ਨੂੰ ਅਸੀਂ ਮੌਤ ਦਾ ਜ਼ਿੰਮੇਦਾਰ ਸਮਝਦੇ ਹੋ?
ਹਾਂਜੀ, ਉਹੀ ਜ਼ਿੰਮੇਵਾਰ ਨੇ ਸਾਡੇ।
ਉਹੀ ਨੇ ਜੀ ਸਾਡੀ ਮੌਤ ਦੇ ਜ਼ਿੰਮੇਵਾਰ। ਅਸੀਂ ਇਹ ਲਿਖ ਕੇ ਵੀ ਅਸੀਂ ਘਰੇ ਪਰਚੀ ਧਰ ਕੇ ਆਇਆਂਗੇ।
ਹੂੰ
ਅਸੀਂ ਤਾਂ ਲਿਖ ਕੇ ਦੇਤਾ ਵੀ ਸਾਡੇ ਦੋਨਾਂ ਭੈਣਾਂ ਦੇ ਮਰਨ ਦੇ ਮੌਤ ਦੇ ਜ਼ਿੰਮੇਦਾਰ ਮੇਰਾ ਪਰਿਵਾਰ ਆ, ਇਹ ਸਹੁਰਾ ਪਰਿਵਾਰ ਆ।
ਹੂੰ।
ਹਾਂਜੀ,
ਤੇ ਬਾਈ ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗਾ ਵੀ ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ, ਤੁਸੀਂ ਛੱਡੋ ਪਰੇ, ਰਹਿਣ ਦਿਓ ਆਪਦਾ, ਬੱਚੇ ਬੱਚੇ ਪਾਲੋ ਬਾਈ ਤੁਸੀਂ।
ਰੱਖਿਆ ਤਾਂ ਦੇਖੋ ਜੀ, ਰੱਖਿਆ ਤਾਂ ਕੁਛ ਨਹੀਂ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਇੱਕੋ ਹੀ ਵਾਰੀ ਜ਼ਿੰਦਗੀ ਮਿਲਦੀ ਆ, ਉਹਨੂੰ ਹੱਸ ਖੇਡ ਕੇ ਗੁਜ਼ਾਰ ਲਈਏ।
ਹੂੰ ਹੂੰ
ਪਰ ਸਾਡਾ ਵੀ ਮਨ ਕਰਦਾ ਵੀ ਹੱਸੀਏ ਖੇਡੀਏ, ਚੰਗਾ ਅਸੀਂ ਕੱਪੜਾ ਲੀੜਾ ਪਾਈਏ।
ਹੂੰ।
ਸਾਡੀ ਹਾਲਤ ਦੇਖ ਲਓ।
ਨਹੀਂ ਵਧੀਆ ਹਾਲਤ ਹੈ ਬਾਈ, ਹਾਲਤ ਤਾਂ ਤੁਹਾਡੀ ਠੀਕ ਹੈ। ਤੁਸੀਂ ਆਪਦੀ ਜ਼ਿੰਦਗੀ, ਤੁਸੀਂ ਤਲਾਕ ਲੈ ਲਓ, ਉਹਨਾਂ ਤੋਂ ਜ਼ਰੂਰੀ ਉਹਨਾਂ ਨਾਲ ਰਹਿਣਾ ਗੰਦਾ ਨਾਲ।
ਤਲਾਕ ਲੈ ਕੇ ਕਿੱਥੇ ਜਾਵਾਂਗੇ ਜੀ? ਸਾਡੇ ਤਾਂ ਮਾਂ-ਬਾਪ ਵੀ ਹੈ ਨਹੀਂਗਾ, ਹੈ ਨਹੀਂ ਜੀ।
ਅੱਛਾ, ਮਾਂ ਬਾਪ ਹੈ ਨਹੀਂਗੇ। ਅੱਛਾ,
ਭਰਜਾਈਆਂ ਕੌਣ ਕਿਸੇ ਦੇ ਮਿੱਤ ਹੁੰਦੀਆਂ ਨੇ, ਮਾਵਾਂ ਨਾਲ ਪੇਕੇ ਹੁੰਦੇ ਨੇ।
ਦੇਖੋ ਵੀਰੇ ਫਿਰ ਬੱਚਿਆਂ ਦਾ ਕੀ ਕਸੂਰ ਹੈ? ਤੁਸੀਂ ਮਰ ਜਾਓਗੇ, ਤੁਹਾਡੇ ਬੱਚੇ ਰੁਲ ਜਾਣੇ ਆ ਮਗਰੋਂ।
ਬੱਚਿਆਂ ਦਾ ਕਸੂਰ ਤਾਂ ਨਹੀਂ ਹੈਗਾ ਜੀ, ਚਲੋ ਦਾਦੀ ਦਾਦਾ ਹੈਗੇ ਨੇ, ਡੈਡੀ ਹੈਗਾ ਉਹਨਾਂ ਦਾ।
ਦਾਦਾ ਦਾਦੀ ਦਾ ਬਾਈ ਤੁਹਾਡੇ ਨਹੀਂ ਹੋਏ, ਜੇ ਦਾਦਾ ਦਾਦੀ ਇੰਨੇ ਸਿਆਣੇ ਹੁੰਦੇ ਤੁਹਾਡੇ ਬਾਰੇ ਸੋਚਦੇ, ਤੁਹਾਡਾ ਕਰਦੇ ਉਹ ਤੁਹਾਨੂੰ ਰੱਖਦੇ, ਧੀਆਂ ਬਣਾ ਕੇ ਰੱਖਦੇ ਉਹ।
ਚਲੋ ਅਸੀਂ ਤਾਂ ਦੇਖੋ ਜੀ ਨੂੰਹਾਂ ਦੇ ਤੌਰ ਤੇ ਉਹ ਤਾਂ ਉਹਨਾਂ ਦੇ ਪੋਤੇ ਨੇ, ਉਹਨਾਂ ਦੇ ਪੁੱਤਾਂ ਦੀ ਅਣਸੁੱਧ ਸਾਂਭਣਗੇ।
ਹਾਂ,
ਸਾਸੀ ਥੋੜਾ ਨੇ ਉਹਨਾਂ ਦੇ ਧੀਆਂ ਥੋੜੀ, ਨੂੰਹਾਂ ਕਦੇ ਧੀਆਂ ਨਹੀਂ ਬਣਦੀਆਂ ਤੇ ਸੱਸਾਂ ਕਦੇ ਮਾਵਾਂ ਨਹੀਂ ਬਣਦੀਆਂ।
ਨਹੀਂ ਵੀਰੇ ਬਹੁਤ ਬਣਾ ਕੇ ਰੱਖਦੇ ਆ, ਬਹੁਤ ਮਤਲਬ ਕੀ ਹੈ, ਧੀਆਂ ਬਣਾ ਕੇ ਰੱਖਦੇ।
ਜਿਹੜੇ ਹਾਂ ਆਪਾਂ ਕਹਿੰਦੇ ਹੁਣ ਪੰਜ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਸਾਰੀਆਂ ਸੱਸਾਂ ਵੀ ਨਹੀਂ ਮਾੜੀਆਂ ਤੇ ਸਾਰੀਆਂ ਨੂੰਹਾਂ ਵੀ ਨਹੀਂ ਮਾੜੀਆਂ।
ਹੂੰ ਹੂੰ।
ਜੇ ਸੱਸ ਆਪਦੀ ਨੂੰਹ ਨੂੰ ਧੀ ਬਣਾ ਕੇ ਰੱਖੂਗੀ ਤਾਂ ਧੀ ਕਿਉਂ ਨਹੀਂ ਮਾਂ ਮੰਨੂਗੀ ਸੱਸ ਨੂੰ?
ਜੇ ਬਾਈ ਦੇਖਿਆ ਜਾਵੇ ਤਾਂ ਵੇਖੋ ਕਿੰਨੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਬਾਈ, ਤੇ ਇਹਨਾਂ ਨਾਲ ਮਤਲਬ ਕਿ ਸ਼ਰੇਆਮ ਦੇਖੋ ਧੱਕਾਸ਼ਾਹੀ ਹੋ ਰਹੀ ਹੈ। ਵੀਰੇ ਮੈਂ ਤੁਹਾਨੂੰ ਇਹੀ ਕਹਿੰਦਾ ਵੀ ਘਰੇ ਚੱਲੋ ਬਾਈ, ਰਹਿਣ ਦਿਓ, ਇਹਨਾਂ ਕੰਮਾਂ 'ਚ ਕੁਛ ਨਹੀਂ।
ਧੱਕਾ ਕਿਹਾ ਜੀ ਬੜਾ ਕਿਹਾ। ਨਾ ਜੀ, ਅਸੀਂ ਘਰੇ ਨਹੀਂ ਜਾਣਾ ਹੈਗਾ, ਅਸੀਂ ਤਾਂ ਇੱਥੇ ਹੀ ਆਪਦੇ ਵਿੱਚ ਹੀ ਜਾਣ ਇੱਥੇ ਹੀ ਦੇ ਦੇਣੀ ਹੈਗੀ।
ਬਾਈ ਜਾਣ ਤੇ ਫਿਰ ਬੱਚਿਆਂ ਦਾ ਕੀ ਬਣੂਗਾ? ਬੱਚਿਆਂ ਬਾਰੇ ਤਾਂ ਸੋਚੋ ਮਾੜਾ ਮੋਟਾ।
ਬੱਚਿਆਂ ਬਾਰੇ ਤਾਂ ਜੀ ਉਹ ਰੱਬ ਦੇ ਸਿਰ ਤੇ ਛੱਡ ਕੇ ਜਾਵਾਂਗੇ, ਜਿਵੇਂ ਉਹ ਕਰੂਗਾ ਬਸ ਇਨਸਾਫ ਉਵੇਂ ਹੀ ਸੀ।
ਵੀਰੇ ਦੇਖੋ, ਤੁਸੀਂ ਤਾਂ ਮਰ ਜਾਣਾ ਹੈ, ਉਹਨਾਂ ਨੇ ਤਾਂ ਦੁਬਾਰਾ ਵਿਆਹ ਕਰਾ ਲੈਣਾ। ਜਿਹੜਾ ਤੁਹਾਡਾ ਨਹੀਂ ਹੋਇਆ ਉਹ ਜਵਾਕਾਂ ਦਾ ਕਿੱਥੇ ਹੋ ਜਾਊਗਾ? ਕਿਉਂਕਿ ਉਹ ਜਿਹਾ ਬੰਦਾ ਜਿਹੜਾ ਬੰਦਾ ਬੱਚੇ ਤੇਰਾ ਤੁਹਾਡਾ ਨਹੀਂ ਹੋਇਆ, ਉਹ ਬੱਚਿਆਂ ਦਾ ਕਦੇ ਨਹੀਂ ਸੋਚਦਾ। ਉਹਨਾਂ ਨੂੰ ਆਪਦਾ ਅਯਾਸ਼ੀ ਦਾ ਹੁੰਦਾ ਹੈ, ਆਪਦਾ ਆਪਣੇ ਆਪ ਦਾ ਸਗਾ ਹੁੰਦਾ, ਉਹ ਆਪਣੀ ਜੀਭ ਦਾ ਸਗਾ ਹੁੰਦਾ, ਆਪਣੇ ਆਪ ਦਾ ਸਗਾ ਹੁੰਦਾ ਉਹ।
ਦੇਖੋ ਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦੀ ਆ, ਪਰ ਮੇਰੇ ਤੋਂ ਰੋਜ਼-ਰੋਜ਼ ਸਾਡੇ ਤੋਂ ਨਹੀਂ ਦੇਖਿਆ ਜਾਂਦਾ, ਕਿਉਂਕਿ ਸਾਡੀ ਜ਼ਿੰਦਗੀ ਬਹੁਤ ਨਰਕ ਬਣੀ ਪਈ ਹੈਗੀ ਉਸ ਘਰ ਦੇ ਵਿੱਚ। ਜੇ ਅਸੀਂ ਸਵੇਰ ਦੀ ਰੋਟੀ ਖਾ ਲਾਂਗੇ ਤਾਂ ਸਾਨੂੰ ਸ਼ਾਮ ਨੂੰ ਨਹੀਂ ਮਿਲਦੀ, ਸ਼ਾਮ ਨੂੰ ਖਾ ਲਾਂਗੇ ਤਾਂ ਸਵੇਰ ਦੀ ਨਹੀਂ ਮਿਲਦੀ। ਕੁੱਟ ਕਟਾਪਾ ਸਾਡੇ ਦੋਨਾਂ ਭੈਣਾਂ ਤੇ ਇੰਨਾ ਕੁ ਛੱਡਦੇ ਗੱਲਾਂ, ਅਸੀਂ ਆਪਦੇ ਸਰੀਰ ਦੀਆਂ ਸੱਟਾਂ ਵੀ ਨੀ ਤੁਹਾਨੂੰ ਦਿਖਾ ਸਕਦੇ ਵੀ।
ਕੋਈ ਤੁਹਾਡੀ ਗਲਤੀ ਨਹੀਂ ਵੀਰੇ, ਕੋਈ ਮਤਲਬ ਕੀ ਹੈ, ਕੋਈ ਇਹੋ ਜਿਹਾ ਤੁਸੀਂ ਵੀ।
ਸਾਡੀ ਗਲਤੀ ਕੁਛ ਨਹੀਂ ਜੀ। ਜਿਵੇਂ
ਦਾਜ ਮੰਗਦੇ ਨੇ ਜੀ ਸਾਥੋਂ, ਦਾਜ ਮੰਗਦੇ, ਮਹੀਨੇ ਬਾਅਦ ਹੀ ਕਹਿੰਦੇ ਨੇ ਲਿਆਓ 10,000 ਰੁਪਇਆ, ਲਿਆਓ 20,000 ਰੁਪਇਆ, ਲਿਆਓ 30,000 ਰੁਪਇਆ। ਕਿੱਥੋਂ ਲਿਆ ਲਿਆ ਕੇ ਦੇ ਦਈਏ ਅਸੀਂ ਇਹਨਾਂ ਨੂੰ?
ਪੇਕੇ ਹੋਣ ਤਾਂ ਜੀ, ਮਾਂ ਹੋਵੇ ਤਾਂ ਮੰਗ ਲਈਏ।
ਤੁਸੀਂ ਜਦੋਂ ਬਾਈ ਵਿਆਹੇ ਸੀ, ਤੁਹਾਨੂੰ ਦਾਜ ਦਿੱਤਾ?
ਨਹੀਂ ਜੀ।
ਘਰਦਿਆਂ ਨੇ ਤੁਹਾਨੂੰ ਦਾਜ ਦਿੱਤਾ ਸੀ? ਨਹੀਂ ਦਿੱਤਾ?
ਨਹੀਂ ਦਿੱਤਾ।
ਗਰੀਬ ਵਾਲੇ
ਦਿੱਤਾ ਨਹੀਂਗਾ।
ਕੁਛ ਨਹੀਂ ਦਿੱਤਾ।
ਸੀ।
ਤੇ ਇਹਨਾਂ ਨੇ ਕੋਈ ਮੰਗ ਨਹੀਂ ਕੀਤੀ?
ਇਹਨਾਂ ਨਾਲ ਗੱਲ ਕੀਤੀ ਸੀ ਵੀ ਕੱਲ ਨੂੰ ਤੁਸੀਂ ਸਮਾਨ ਮੰਗੋ, ਕਹਿੰਦੇ ਸਾਨੂੰ ਕਾਸੇ ਦੀ ਲੋੜ ਨਹੀਂ, ਸਾਨੂੰ ਤਾਂ ਕੱਲੀਆਂ ਦੋ ਧੀਆਂ ਜਿਹੜੀਆਂ ਤੁਸੀਂ ਟਾਕੀਆਂ ਪਾ ਕੇ ਤੋਰੋਗੇ ਤਾਂ ਉਹਨਾਂ 'ਚ ਹੀ ਕਬੂਲ ਕਰ ਲਾਂਗੇ।
ਮਤਲਬ ਫਿਰ ਉਦੋਂ ਬਾਅਦ ਇਹ ਖੜੇ ਨਹੀਂ ਉਸ ਗੱਲ ਤੇ?
ਨਾ ਜੀ, ਉਸ ਤੋਂ ਬਾਅਦ ਮਹੀਨਾ ਬਾਅਦ ਹੀ ਲੱਗ ਗਏ ਸੀ ਤੰਗ ਕਰਨਾ।
ਹੂੰ।
ਅਸੀਂ ਦੋ ਦੋ ਨੂੰਹਾਂ ਲਿਆਂਦੀਆਂ, ਸਾਨੂੰ ਕਿਸੇ ਨੇ ਕੌਲੀ ਚਮਚੇ ਦੀ ਨਹੀਂ ਦਿੱਤੀ, ਚਮਚਾ ਨਹੀਂ ਦਿੱਤਾ ਹੈ, ਕੋਈ ਮੰਜਾ ਪੀੜਾ ਨਹੀਂ ਜੁੜਿਆ, ਜਮੀ ਮਲੰਗ ਤੀ ਇਹਨਾਂ ਦੇ ਪੇਕੇ।
ਹੂੰ। ਹੂੰ।
ਕਿਉਂਕਿ ਸਾਡਾ ਵਿਆਹ ਕਰਕੇ ਥੋੜੇ ਟਾਈਮ ਬਾਅਦ ਸਾਡੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ।
ਠੀਕ ਹੈ।
ਹਾਂਜੀ, ਜੇ ਹੁੰਦੇ ਤਾਂ।
ਭਰਾ ਤੁਹਾਡੇ ਬਾਈ?
ਭਰਾ ਦੇਖੋ ਜੀ, ਕੌਣ ਕਿਸੇ ਦੇ ਭਾਬੀਆਂ ਭਰਜਾਈਆਂ ਕੋਈ ਨਹੀਂ ਕਿਸੇ ਦੀਆਂ ਬਣਦੀਆਂ,
ਵਿਆਹੇ ਹੋਏ ਨੇ, ਅੱਡ ਵੱਡ ਨੇ।
ਮਤਲਬ ਕਦੇ ਤੁਹਾਡੇ ਆ ਕੇ ਖੜੇ ਆ ਉਹਨੇ ਦੁੱਖ ਸੁੱਖ ਦਾ?
ਕੋਈ ਨਹੀਂ ਕਿਸੇ ਦਾ ਹੁੰਦਾ ਜੀ।
ਨਹੀਂ ਨਹੀਂ।
ਕੋਈ ਨਹੀਂ ਖੜਦਾ ਜੀ, ਜੇ ਸਾਡੇ ਨਾਲ ਖੜਦੇ ਤਾਂ ਸਾਡੇ ਤੇ ਅੱਜ ਆਹ ਦਿਨ ਨਹੀਂ ਆਉਂਦਾ ਤੇ ਅਸੀਂ ਇੱਥੇ ਮਰਨਾ ਨਹੀਂ ਸੀ।
ਭਰਾ ਨੇ ਵੀ ਤੁਹਾਡਾ ਕਦੇ ਆ ਕੇ ਪੱਖ ਨਹੀਂ ਲਿਆ ਵੀ ਕਿਵੇਂ ਜਿਉਂਦੀਆਂ ਕਿ ਬਸਦੀਆਂ ਬਾਈ ਹੈ?
ਨਹੀਂ ਜੀ।
ਆ ਦੇਖੋ ਬਾਈ, ਇਹ ਕੁੜੀਆਂ ਜਿਹੜੀਆਂ ਵਿਚਾਰੀਆਂ ਦੋ ਭੈਣਾਂ ਸਕੀਆਂ ਜੀ। ਇਹ ਆਹ ਸੂਆ ਤੁਸੀਂ ਦੇਖ ਰਹੇ ਹੋ ਤੇ ਇੱਥੇ ਇਹ ਮਤਲਬ ਕੀ ਹੈ, ਲਾਈਵ ਹੋਈਆਂ ਹੋਈਆਂ ਤੇ ਦੁਬਾਰਾ ਫੇਰ ਲਾਈਵ ਹੋ ਗਈਆਂ ਵਿਚਾਰੀਆਂ ਇਹ ਮਤਲਬ। ਤੇ ਇਹ ਹੁਣ ਦੇਖੋ ਜੀ, ਅਸੀਂ ਤਾਂ ਇਹਨਾਂ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਦੁਬਾਰਾ ਫੇਰ ਇਹ ਆਪਦੇ ਆਪ ਨੂੰ ਜ਼ਿੰਮੇਵਾਰੀ ਲੈ ਰਹੀਆਂ। ਅਸੀਂ ਤਾਂ ਇਹਨਾਂ ਨੂੰ ਇਹ ਗੱਲ ਕਹਿੰਦੇ ਆ ਬਾਈ ਵੀ ਤੁਸੀਂ
ਆਹ ਦੇਖੋ ਜੀ, ਅਸੀਂ ਤਾਂ ਮਰਨਾ ਗਾ। ਆਹ ਦੇਖੋ, ਅਸੀਂ ਤਾਂ ਨਹਿਰ ਤੇ ਖੜੇ ਆਂਗੇ। ਇਹ ਮੇਰੀ ਵੀਡੀਓ ਨਾ ਉਹ ਵੱਡੇ ਤੋਂ ਵੱਡੇ ਅਫਸਰ ਤੱਕ ਜਾਣੀ ਚਾਹੀਦੀ ਹੈਗੀ ਕਿ ਜਿਹੜੇ ਇਹ ਚੀਜ਼ ਦੇ ਖਿਲਾਫ ਨੇ, ਵਿਰੁੱਧ ਨੇਗੇ, ਉਹਨਾਂ ਤੱਕ ਜ਼ਰੂਰ ਮੇਰੀ ਵੀਡੀਓ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਨੀ ਹੈਗੀ, ਅੱਗੇ ਤੋਂ ਅੱਗੇ ਪਹੁੰਚਾਉਣੀ ਹੈਗੀ। ਖਾਸ ਕਰਕੇ ਭਗਵੰਤ ਮਾਨ ਤੱਕ ਤਾਂ ਵੱਧ ਤੋਂ ਵੱਧ ਜਾਵੇ, ਕਿਉਂਕਿ ਮੇਰੇ ਘਰ ਵਾਲਾ ਚਿੱਟਾ ਵੀ ਪੀਂਦਾ ਗਾ, ਉਹਦੇ ਤੱਕ ਸਾਡੀ ਵੀਡੀਓ ਜਾਣੀ ਚਾਹੀਦੀ ਹੈ। ਦੇਖੋ ਜੀ, ਮੈਂ ਤੁਹਾਨੂੰ ਵੀ ਕਹਿਣੀ ਹੈਗੀ ਕਿ ਮੇਰੇ ਘਰ ਵਾਲਾ ਚਿੱਟਾ ਵੀ ਪੀਂਦਾ ਗਾ, ਮੇਰੀ ਆਹ ਵੀਡੀਓ ਭਗਵੰਤ ਮਾਨ ਤੱਕ ਜਾਣੀ ਚਾਹੀਦੀ ਹੈਗੀ। ਤੇ ਸਾਡੇ ਦੋਨੇ, ਇਹਦਾ ਪਤੀ ਵੀ ਤੇ ਮੇਰਾ ਪਤੀ ਵੀ। ਦੂਰਾ ਹੋ ਜਾ ਵਿੱਚ ਨਾ ਹਜੇ ਨਹੀਂ ਦਿਖਣਾ। ਆਪਾਂ ਕਰਦੇ ਆ ਗੱਲ, ਸਰ ਨਾਲ ਗੱਲ ਕਰਦੇ ਆ, ਹੁਣ ਇਹ ਆਏ ਨੇ ਆਪਣੇ ਕਰਕੇ।
ਦੇਖੋ ਬਾਈ, ਅਸੀਂ ਤਾਂ ਤੁਹਾਡੀ ਵੀਡੀਓ ਵਾਇਰਲ ਕਰ ਦਾਂਗੇ, ਪਰ ਮੈਂ ਤਾਂ ਤੁਹਾਨੂੰ ਇਹ ਸਲਾਹ ਦਿੰਦਾ, ਤੁਸੀਂ ਮਰੋ ਨਾ ਬਾਈ। ਮਰ ਕੇ ਕੀ, ਮਰਨ 'ਚ ਕੁਝ ਨਹੀਂ ਰੱਖਿਆ ਹੋਇਆ।
ਕਦੇ ਕਦੇ ਸੋਚਦੇ ਆ ਵੀ ਮਰ ਕੇ ਕਿਸੇ ਦਾ ਕੀ ਲੈ ਜਾਂਗੇ, ਜ਼ਿੰਦਗੀ ਆਪਦੀ ਜਾਊਗੀ।
ਹੂੰ
ਇਹਦੇ ਨਾਲੋਂ ਚੰਗਾ ਇਹ ਵੀ ਆ ਵੀ ਅਸੀਂ ਉਹਨਾਂ ਨੂੰ ਜੀ ਕੇ ਦਿਖਾਈਏ, ਪਰ ਜੀ ਕੇ ਦਿਖਾਈਏ ਕਿੱਥੇ? ਪੇਕਿਆਂ ਦੇ ਜਾਂਦੇ ਹਾਂ ਤਾਂ ਭਾਬੀਆਂ ਮੱਥੇ ਵੱਟ ਪਾਉਂਦੀਆਂ ਨੇ, ਇੱਥੇ ਸਾਨੂੰ ਨਹੀਂ ਰਹਿਣ ਦਿੰਦੇ।
ਹੂੰ
ਹੁਣ ਤੁਸੀਂ ਆਪ ਹੀ ਦੱਸੋ ਅਸੀਂ ਕਿੱਥੇ ਜਾਈਏ?
ਦੇਖੋ ਵੀਰੇ, ਮੈਂ ਤਾਂ ਤੁਹਾਨੂੰ ਇੱਕ ਹੀ ਮੈਸੇਜ ਦਿੰਦਾ ਵੀ ਤੁਸੀਂ ਨਾ ਨਾ ਮਰੋਗੇ ਤਾਂ ਵਧੀਆ, ਤੁਸੀਂ ਰਹਿਣ ਦਿਓ ਵੀਰੇ, ਕਿਉਂਕਿ ਮੈਂ ਮੌਕੇ ਤੇ ਆ ਗਿਆ। ਹੋ ਸਕਦਾ ਵੀ ਤੁਹਾਡਾ ਜਿਹੜਾ ਪਾਸਾ ਥੱਲੇ ਆ ਜਾਵੇ, ਤੁਹਾਡੇ ਮਨ ਦੇ ਵਿੱਚ ਵਿਚਾਰ ਸੀ ਜਿਹੜੇ ਮਰਨ ਦੇ, ਸੁਸਾਈਡ ਦੇ, ਉਹ ਦਿਮਾਗ ਦੇ ਵਿੱਚ ਤੁਹਾਡੇ ਨਿਕਲ ਜਾਣ। ਮੈਂ ਤੁਹਾਨੂੰ ਇਹੀ ਕਹਿੰਦਾ ਵੀ ਤੁਸੀਂ ਇਹ ਚੀਜ਼ਾਂ ਤੋਂ ਬਾਈ ਰਹਿਣ ਦਿਓ, ਸੁਸਾਈਡ ਨਾ ਕਰੋ। ਮੰਨਦੇ ਹੋ ਕਿ ਨਹੀਂ ਬਾਈ?
ਚਲੋ ਠੀਕ ਹੈ ਜੀ, ਜਿਵੇਂ ਤੁਸੀਂ ਕਹਿੰਦੇ ਹੋਗੇ ਅਸੀਂ ਉਵੇਂ ਕਰ ਲੈਂਦੇ ਹਾਂ, ਤੁਹਾਡੀ ਮੰਨ ਲੈਂਦੇ ਹਾਂ ਅਸੀਂ।
ਠੀਕ ਹੈ। ਭਗਵੰਤ ਮਾਨ ਸਰਕਾਰ ਦੇ ਕਦੇ ਤੁਹਾਡੀ ਵੀਡੀਓ ਜਾਂਦੀ ਹੈ, ਹੋ ਸਕਦਾ ਥੋੜਾ ਫਾਇਦਾ ਹੋਵੇ ਬਾਈ। ਠੀਕ ਹੈ।
ਹਾਂਜੀ, ਪਰ
ਭਗਵੰਤ ਮਾਨ ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਤੋਂ ਦਾਜ ਮੰਗਦੇ ਆ ਉਹਨਾਂ ਨੂੰ।
ਹਾਂ, ਇਹ ਮੈਂ ਜ਼ਿਆਦਾ ਵੀਡੀਓ ਉਹਨਾਂ ਕਰਕੇ ਬਣਾਈ ਹੈ ਕਿ ਮੇਰੀ ਵੀਡੀਓ ਭਗਵੰਤ ਮਾਨ ਤੱਕ ਜ਼ਰੂਰ ਜਾਵੇ, ਕਿਉਂਕਿ ਮੇਰਾ ਇਸ ਨਸ਼ੇ ਦੀ ਕਰਕੇ ਅੱਜ ਮੇਰਾ ਘਰ ਉੱਜੜਿਆ ਪਿਆ। ਇੱਕ ਨਹੀਂ, ਦੋ ਦੋ ਘਰ ਉੱਜੜੇ ਪਏ ਨੇ, ਬਲਕਿ ਸਾਡੇ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਹੋ ਰਹੀ ਆ।
ਹੂੰ
ਅੱਜ ਉਹਨਾਂ ਦੀ ਉਮਰ ਹੱਸਣ ਖੇਡਣ ਦੀ ਤੇ ਪੜ੍ਹਾਈ ਲਿਖਾਈ ਦੀ ਹੈ।
ਹੂੰ
ਅੱਜ ਹੁਣ ਉਹ ਸਾਨੂੰ ਬੈਠੇ ਘਰੇ ਰੋਂਦੇ ਹੋਣਗੇ ਭੁੱਖੇ ਪਿਆਸੇ। ਡੇਢ ਡੇਢ ਸਾਲ ਦੇ ਬੱਚੇ ਨੇ ਸਾਡੇ, ਹਜੇ ਤੱਕ ਸਾਡੀਆਂ ਛਾਤੀਆਂ ਦਾ ਦੁੱਧ ਚੁੰਗਦੇ ਨੇ।
ਹੂੰ
ਸਾਨੂੰ ਪਤਾ ਗਾ ਕਿ ਬੱਚਿਆਂ ਦਾ ਬਹੁਤ ਔਖਾ ਹੁੰਦਾ ਮਾਂ-ਬਾਪ ਬਿਨਾਂ। ਅੱਜ ਜੇ ਸਾਡਾ ਮਾਂ-ਬਾਪ ਹੁੰਦਾ ਤਾਂ ਅਸੀਂ ਜਾ ਕੇ ਬਹਿ ਜਾਂਦੀਆਂ। ਹੁਣ ਪਤਾ ਲੱਗਦਾ ਵੀ ਮਾਂ-ਬਾਪ ਦੀ ਕਮੀ ਮਹਿਸੂਸ ਕਿੰਨੀ ਹੁੰਦੀ ਹੈਗੀ।
ਤੁਹਾਨੂੰ ਬਈ ਭਗਵੰਤ ਮਾਨ ਸਰਕਾਰ ਤੋਂ ਹੈ ਉਮੀਦ ਵੀ ਭਗਵੰਤ ਮਾਨ ਸਰਕਾਰ ਤੁਹਾਡੀ ਜਿਹੜੀ ਹੈਗੀ ਆ ਵੀਡੀਓ ਦੇਖ ਕੇ ਤੁਹਾਡਾ ਮਤਲਬ ਕਰਨਗੇ ਕੁਛ ਨਾ ਕੁਛ ਹੱਲ?
ਹਾਂਜੀ, ਮੈਨੂੰ ਯਕੀਨ ਆ ਜੀ ਉਹਨਾਂ ਤੇ, ਉਹ ਮੇਰੀ ਮਦਦ ਜ਼ਰੂਰ ਕਰਨਗੇ, ਮੈਨੂੰ ਇੰਨਾ ਕੁ ਪਤਾ ਗਾ। ਮੈਂ ਬੜਾ ਸੁਣਿਆ ਤੇ ਬੜਾ ਦੇਖਿਆ ਗਾ।
ਜਿਹੜੇ ਲੋਕ ਭਗਵੰਤ ਮਾਨ ਸਰਕਾਰ ਨੂੰ ਮਾੜਾ ਕਹਿੰਦੇ ਆ ਜਾਂ ਪ੍ਰਸ਼ਾਸਨ ਨੂੰ ਮਾੜਾ ਕਹਿੰਦੇ ਆ, ਉਹਨਾਂ ਬਾਰੇ ਬਾਈ ਕੀ ਸਲਾਹ ਹੈ ਤੁਹਾਡੀ?
ਉਹ ਤਾਂ ਦੇਖੋ ਜੀ, ਸਿਆਣੇ ਬੰਦੇ ਕਹਿੰਦੇ ਹੁੰਦੇ ਨੇ ਕਿ ਕੁੱਤੇ ਅਕਸਰ ਉਦੋਂ ਤੱਕ ਭੌਂਕਦੇ ਹੁੰਦੇ ਨੇ ਜਦੋਂ ਤੱਕ ਉਹ ਇਨਸਾਨ ਨੂੰ ਚੰਗੀ ਤਰ੍ਹਾਂ ਨਹੀਂ ਪਛਾਣਦੇ ਹੁੰਦੇ।
ਹੂੰ
ਠੀਕ ਆ, ਉਹ ਉਹਨਾਂ ਬਾਰੇ ਨਹੀਂ ਜਾਣਦੇ, ਪਰ ਮੈਨੂੰ ਪਤਾ, ਮੈਂ ਜਾਣਦੀ ਹਾਂ, ਮੈਂ ਪਛਾਣਦੀ ਹਾਂ, ਮੈਂ ਦੇਖਿਆ ਸਾਰਾ ਕੁਝ।
ਤੁਸੀਂ ਕੀ ਦੇਖਿਆ ਜੀ ਉਹਨਾਂ ਦਾ?
ਪਤਾ ਹੀ ਆ ਜੀ, ਹੁਣ ਦੇਖ ਲਓ ਨਸ਼ੇ ਦੇ ਵਿਰੁੱਧ ਨੇ, ਲੋਕਾਂ ਦੇ ਘਰ ਘੁਰ ਢਾਹੀ ਜਾਂਦੇ ਨੇ। ਜਿਹੜੇ ਇਹ ਕੰਮ ਕਰਦੇ ਨੇ ਤਾਈਓ ਨਹੀਂ ਜੀ ਸਾਨੂੰ ਨਾ ਕੋਈ ਕਹਿ ਦੇਵੇ, ਕਿਉਂਕਿ ਅਸੀਂ ਇਹ ਕੰਮ ਕਰਦੇ ਨਹੀਂ, ਬਲਕਿ ਸਾਡੇ ਬੰਦੇ ਜ਼ਰੂਰ ਪੀਂਦੇ ਨੇ, ਅਸੀਂ ਉਹਨਾਂ ਨੂੰ ਰੋਕਦੇ ਹਾਂ, ਬਲਕਿ ਸਾਡੀ ਕੁੱਟਮਾਰ ਕਰਦੇ ਨੇ।
ਹੂੰ
ਸਾਡੀ ਜੋ ਘਰ ਦੀ ਚੀਜ਼ ਵਾਸਤੇ, ਜਿਵੇਂ ਹੁਣ ਭਾਂਡਾ ਠੀਕਰ ਹੋ ਗਿਆ, ਵੇਚ ਕੇ ਉਹ ਆਪਦਾ ਸਮਾਨ ਪੀਂਦੇ ਨੇ।
ਹੂੰ
ਸਾਨੂੰ ਮੰਨ ਲਾ ਇੱਕ ਟਾਈਮ ਇਹ ਅਸੀਂ ਚਾਹ ਪੀਣ ਤੋਂ ਤਰਸਦੇ ਹਾਂ, ਉਹ ਚੱਕ ਕੇ ਚਾਹ ਪੀਣ ਵਾਲੇ ਪਤੀਲੀ ਵੀ ਵੇਚ ਦਿੰਦੇ ਨੇ ਇੱਕ ਸਮਾਨ ਦੇ ਪਿੱਛੇ।
ਹੂੰ
ਇੰਨਾ ਕੁ ਸਮਾਨ ਹੁੰਦਾ।
ਤੁਹਾਡੇ ਵੀਰੇ ਮਨ ਦੇ ਵਿੱਚ ਕੀ ਕਿਉਂ ਵਿਚਾਰ ਆਇਆ ਸੀ ਜਿਹੜਾ ਮਰਨ ਵਾਲਾ ਵਿਚਾਰ ਸੀਗਾ?
ਮਨ ਦੇ ਵਿੱਚ ਵਿਚਾਰ ਬਸ ਸਾਡਾ ਇਹੀ ਸੀ ਵੀ ਸਾਡੀ ਜ਼ਿੰਦਗੀ ਜੀ ਬਹੁਤ ਤਬਾਹ ਹੋ ਰਹੀ ਹੈਗੀ। ਮੈਂ ਇਹਨੂੰ ਕਿਹਾ, ਇਹ ਤਾਂ ਹਜੇ ਰੋਕਦੀ ਸੀ, ਕਹਿੰਦੀ ਨਹੀਂ। ਮੈਂ ਕਿਹਾ ਨਹੀਂ, ਆਪਣਾ ਕੋਈ ਹੱਲ ਅੱਜ ਬਣੂਗਾ,
ਹੂੰ
ਵੀ ਜੇ ਆਪਾਂ ਕੋਈ ਹੱਲ ਕਰਾਂਗੇ ਤਾਂ ਹੀ ਜਾ ਕੇ ਮੈਂ ਇਹਦੀ
ਕਿਉਂਕਿ ਅਸੀਂ ਵੀ ਤੁਹਾਨੂੰ ਲੰਘ ਰਹੇ ਸੀ ਬਾਈ, ਸਾਨੂੰ ਪਤਾ ਲੱਗਿਆ ਵੀ ਤੁਸੀਂ ਮਤਲਬ ਮਰ ਰਹੇ ਹੋ ਕੋਈ ਭੈਣ ਹੈ ਜਿਹੜੀ ਵੀਡੀਓ ਹੋ ਕੇ ਲਾਈਵ ਹੋ ਗਏ।
ਬਸ ਤੁਹਾਡਾ ਇੰਨਾ ਧੰਨਵਾਦ ਜੀ, ਤੁਸੀਂ ਸਾਨੂੰ ਦੇਖ ਲਿਆ, ਨਹੀਂ ਜੇ ਨਾ ਦੇਖਦੇ ਤਾਂ ਸਾਡਾ ਪਤਾ ਨਹੀਂ ਅਸੀਂ ਕਿੱਥੇ ਹੋਣਾ ਸੀ।
ਵੀਰੇ, ਤੁਸੀਂ ਆਪਦੀ ਵਧੀਆ ਜ਼ਿੰਦਗੀ ਜਿਉਵੋ, ਆਪਦੇ ਬੱਚੇ ਪਾਲੋ, ਲੋੜ ਹੀ ਨਹੀਂ।
ਕੀ ਤੇ ਬਸ
ਜੇ ਤੁਹਾਡੇ ਪੇਕੇ ਵੀ ਨਹੀਂ ਰੱਖ ਕੇ ਖੁਸ਼, ਇੱਥੇ ਮਰਜ਼ੀ ਕਿਰਾਏ ਤੇ ਰਹਿਣ ਲੱਗ ਜਾਓ।
ਅੱਜ ਤੋਂ ਬਾਅਦ ਹੁਣ ਪਤਾ ਲੱਗ ਗਿਆ, ਹੁਣ ਮਰਨਗੇ ਉਹ ਲੋਕ ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਨੇ। ਅਸੀਂ ਹੁਣ ਆਪਦੀ ਜ਼ਿੰਦਗੀ ਜੀ ਕੇ ਦਿਖਾਵਾਂਗੇ ਉਹਨਾਂ ਨੂੰ।
ਹਾਂ,
ਅਸੀਂ ਦੋਨੇ ਭੈਣਾਂ।
ਤੁਸੀਂ ਭੈਣੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਭੈਣੇ ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤੁਹਾਡੇ ਦਿਮਾਗ 'ਚ ਸੀ ਕਿ ਮਰਨ ਦਾ ਵਿਚਾਰ ਆਇਆ ਸੀ, ਮਰ ਜੀਏ ਸੂਏ ਡੁੱਬ ਕੇ, ਜੇ ਅਸੀਂ ਮੌਕੇ ਤੇ ਨਾ ਆਉਂਦੇ, ਮਤਲਬ ਬਾਈ ਤੁਸੀਂ ਇਹ ਕਦਮ ਚੱਕ ਲੈਣਾ ਸੀ?
ਧੰਨਵਾਦ ਵੀਰੇ ਤੁਹਾਡਾ, ਸਾਡੀ ਜਾਨ ਬਚਾਈ, ਸਾਡੇ ਜਵਾਕਾਂ ਨੂੰ ਜ਼ਿੰਦਗੀ ਦਿੱਤੀ ਤੇ ਸਾਨੂੰ ਜ਼ਿੰਦਗੀ ਦਿੱਤੀ। ਅਸੀਂ ਐਡੀ ਵੱਡੀ ਹੋ ਕੇ ਅਸੀਂ ਆਪਣੇ ਬੱਚਿਆਂ ਦਾ ਢਿੱਡ ਪਾਲ ਲਾਂਗੇ, ਅਸੀਂ ਆਪਦਾ ਪਾਲ ਲਾਂਗੇ।
ਚਲੋ ਬਾਈ, ਉਹ ਤਾਂ ਚਲੋ ਉਹ ਤਾਂ ਸਾਡਾ ਫਰਜ਼ ਬਣਦਾ ਬਾਈ, ਅਸੀਂ ਤੁਹਾਨੂੰ ਰੋਕ।
ਅਸੀਂ ਤਾਂ ਦੇਖੋ ਜੀ ਕੰਮ ਕਰ ਲਾਂਗੇ, ਦੋ ਘਰ ਸਾਂਭ ਲਾਂਗੇ ਦੋਨੇ ਭੈਣਾਂ, ਝਾੜੂ ਪੋਚੇ ਦਾ, ਸਫਾਈ ਦਾ, ਪਰ ਅਸੀਂ ਮਾੜਾ ਕੰਮ ਨਹੀਂ ਕੋਈ ਕਰਦੇ।
ਅਸੀਂ ਭੈਣੇ ਡਰ ਵੀ ਗਏ ਸੀ ਪਹਿਲਾਂ ਵੀ ਜੇ ਅਸੀਂ ਕੋਲੇ ਜਾਂਦੇ ਹਾਂ, ਹੋ ਸਕਦਾ ਸਾਡੇ ਤੇ ਕੋਈ ਇਹੋ ਜਿਹਾ ਇਹ ਐਲੀਗੇਸ਼ਨ ਨਾ ਲਾ ਦੇਣ ਸਾਡੇ ਤੇ, ਮਤਲਬ ਕੋਈ ਇਹ ਕਹਿਣ।
ਨਹੀਂ ਨਹੀਂ ਜੀ, ਅਸੀਂ ਚੰਗੇ ਘਰੋਂ ਆ ਜੀ। ਸਾਡੇ ਮਾਂ-ਬਾਪਾਂ ਨੇ ਸਾਨੂੰ ਇੰਨੀ ਤਾਂ ਸਿੱਖਿਆ ਦਿੱਤੀ ਹੈਗੀ ਵੀ ਕਿਸੇ ਵੱਡੇ ਛੋਟੇ ਦੀ ਕਦਰ ਕਿਵੇਂ ਕਰੀਦੀ ਹੁੰਦੀ ਆ, ਸਾਨੂੰ ਸਾਰਾ ਪਤਾ ਜੀ।
ਹੂੰ
ਬੇਸ਼ੱਕ ਦੀ ਅਸੀਂ ਪੜ੍ਹੀਆਂ ਲਿਖੀਆਂ ਨਹੀਂ, ਪਰ ਸਾਨੂੰ ਨੌਲੇਜ ਸਾਰੀ ਆ।
ਦੇਖੋ ਵੀਰੇ, ਹੁਣ ਇੱਕ ਤੁਸੀਂ ਵੀਡੀਓ ਦੇਖੀ ਹੋਣੀ ਹੈ, ਆਪਦਾ ਪਿਓ ਆਪਦੇ ਪੁੱਤ ਨੂੰ ਲੈ ਕੇ ਸੂਏ 'ਚ ਛਾਲ ਮਾਰ ਕੇ ਮਰ ਗਿਆ, ਉਹਨਾਂ ਦਾ ਘਰ ਸਾਰਾ ਮਤਲਬ ਤੁਸੀਂ ਦੇਖਿਆ ਵੀ ਖਤਮ ਹੋ ਗਿਆ ਹੈ।
ਹਾਂਜੀ ਹਾਂਜੀ, ਦੇਖਿਆ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਖੁਦਕੁਸ਼ੀ ਕਰਨ ਬਾਰੇ ਸੋਚਦੇ ਜਾਂ ਮਰਨ, ਕਹਿੰਦੇ ਵੀ ਮਰਦਾ ਬੰਦਾ ਹੁੰਦਾ ਜਿਹੜਾ ਕਾਇਰ ਹੁੰਦਾ, ਜਿਹਦਾ ਦਿਲ ਨਹੀਂ ਹੁੰਦਾ ਤੇ ਕਾਇਰ ਹੁੰਦਾ ਬੰਦਾ।
ਬਸ ਇਹੀ ਕਹਿੰਦੇ ਆ ਵੀ ਜੇ ਕਿਸੇ ਦੇ ਘਰ ਦੇ ਵਿੱਚ ਮਜਬੂਰੀ ਆ ਗਈ, ਮਰਨ ਨੂੰ ਦਿਲ ਕਰਦਾ, ਮਰੋ ਨਾ। ਦੋ ਚਾਰ ਦਿਨ ਉਰਾ ਪਰਾਂ ਵਗ ਜਾਓ, ਰਿਸ਼ਤੇਦਾਰੀ ਚ ਵਗ ਜਾਓ, ਚਲੋ ਬੰਦੇ ਦਾ ਮਨ ਹੋਰ ਹੋ ਜਾਂਦਾ ਵੀ।
ਕਿਉਂਕਿ ਦਿਖਾਓ ਲੋਕਾਂ ਨੂੰ।
ਪਰ ਅੱਜ ਹਾਂ, ਜਿਹੜੇ ਆਪਾਂ ਨੂੰ ਮਾਰਨ ਨੂੰ ਫਿਰਦੇ ਨੇ ਨਾ, ਉਹਨਾਂ ਨੂੰ ਜੀ ਕੇ ਦਿਖਾਓ। ਜ਼ਿੰਦਗੀ ਆਪਣੀ ਆ, ਉਹਨਾਂ ਦੀ ਨਹੀਂ। ਉਹ ਆਪਦੇ ਹਿਸਾਬ ਨਾਲ ਜੀਣ, ਆਪਾਂ ਆਪਦੇ ਹਿਸਾਬ ਨਾਲ ਜੀਣਾ। ਜ਼ਿੰਦਗੀ ਸਿਰਫ ਇੱਕੋ ਹੀ ਵਾਰੀ ਮਿਲਦੀ ਆ ਤੇ ਮਰ ਵੀ ਇੱਕੋ ਹੀ ਵਾਰੀ ਹੁੰਦਾ ਤੇ ਜੀ ਵੀ ਇੱਕੋ ਹੀ ਵਾਰੀ ਹੁੰਦਾ।
ਹੁਣ ਬਾਈ ਫਿਰ ਕੀ ਸੋਚਿਆ ਤੁਸੀਂ ਵੀ ਤੁਸੀਂ ਆ ਗਏ, ਮੈਂ ਆ ਗਿਆ, ਤੁਸੀਂ ਬਚ ਗਏ, ਹੁਣ ਤੁਹਾਡਾ ਜ਼ਿੰਦਗੀ ਦਾ ਅਗਲਾ ਅਗਲਾ ਟਾਰਗੇਟ ਕੀ ਹੈ, ਕੀ ਕਰਨਾ ਹੈ?
ਅਗਲਾ ਟਾਰਗੇਟ ਕੀ ਆ? ਹੁਣ ਅਸੀਂ ਉਹਨਾਂ ਨੂੰ ਜੀ ਕੇ ਤੇ ਕੁਝ ਬਣ ਕੇ ਦਿਖਾਵਾਂਗੇ, ਆਪਦੇ ਪੈਰਾਂ ਸਿਰ ਖੜੇ ਹੋ ਕੇ ਦਿਖਾਵਾਂਗੇ ਉਹਨਾਂ ਨੂੰ।
ਠੀਕ ਹੈ ਬਾਈ,
ਹੁਣ ਉਹ ਫਿਰ ਉਹਨਾਂ ਨੂੰ ਬਾਅਦ ਚ ਪਤਾ ਲੱਗੂਗਾ ਵੀ ਹਾਂ, ਜ਼ਿੰਦਗੀ ਇਹ ਸੀ, ਅਸਲੀ ਜ਼ਿੰਦਗੀ ਅਸੀਂ ਹੁਣ ਜੀਵਾਂਗੇ। ਪਹਿਲਾਂ ਤਾਂ ਅਸੀਂ ਹਨੇਰੇ 'ਚ ਹੀ ਰਹਿ ਗਈਆਂ।
ਠੀਕ ਹੈ ਬਾਈ।
ਦੇਖੋ ਜੀ, ਬੰਦਾ ਕਹਿੰਦੇ ਠੋਕਰ ਲੱਗੇ ਤੋਂ ਸਮਝ ਜਾਂਦਾ ਹੁੰਦਾ, ਇੱਕ ਵਾਰੀ ਪਤਾ ਲੱਗ ਜਾਂਦਾ ਹੁੰਦਾ।
ਹੂੰ
ਸਾਨੂੰ ਬਸ ਇੰਨੀ ਕੁ ਠੋਕਰ ਲੱਗ ਗਈ, ਚਲੋ ਪਤਾ ਲੱਗ ਗਿਆ ਵੀ ਦੁਨੀਆਦਾਰੀ ਬੜੀ ਕੁੱਤੀ ਚੀਜ਼ ਆ, ਇੱਥੇ ਕੋਈ ਨਹੀਂ ਕਿਸੇ ਦਾ ਸਾਥ ਦਿੰਦਾ।
ਉਹ ਤਾਂ ਪਤਾ ਹੀ ਹੈ ਬਾਈ।
ਹਾਂਜੀ।
ਉਹ ਤੁਸੀਂ ਇੱਥੇ ਦੋ ਜਣੇ ਆਏ ਹੋ, ਇੱਥੇ ਕਿੰਨੇ ਕੁ ਲੋਕ ਲੰਘੇ ਸੜਕ ਉੱਤੋਂ ਦੀ ਬਾਈ?
ਸੜਕ ਤੋਂ ਦੇਖੋ ਜੀ ਬਹੁਤ ਸਾਰੇ ਨੇ, ਸਾਨੂੰ ਕਿਸੇ ਨੇ ਪੁੱਛਿਆ ਨਹੀਂ।
ਹੂੰ
ਅਸੀਂ ਉੱਥੇ ਖੜ ਕੇ ਵੀ ਆਏ ਆ, ਉਹ ਜੂਸ ਵਾਲੀ ਰੇਹੜੀ ਕੋਲੇ, ਉਹਨੇ ਵੀ ਨਹੀਂ ਸਾਨੂੰ ਪੁੱਛਿਆ।
ਠੀਕ ਹੈ ਜੀ। ਅਸ ਜੂਸ ਵਾਲੀ ਰੇਹੜੀ ਤੁਹਾਨੂੰ ਬਾਈ ਜ਼ੂਮ ਕਰਕੇ ਦਿਖਾ ਰਹੇ ਹਾਂ, ਦੇਖੋ।
ਉਹ ਖੜੀ, ਅਸੀਂ ਜੂਸ ਪੀ ਕੇ ਵੀ ਆਏ ਆ ਉਹ ਤੋਂ ਪੀ ਕੇ ਅਸੀਂ ਉਹਨਾਂ ਨੂੰ ਹਿਸਾਬ 'ਚ ਗੱਲਾਂ ਵੀ ਕਰੀਆਂ, ਉਹਨੇ ਸਾਡੇ ਵੱਲ ਧਿਆਨ ਵੀ ਦਿੱਤਾ।
ਹੂੰ ਹੂੰ
ਉਹਨੂੰ ਆਇਆ ਵੀ ਛੱਡ ਪਰੇ ਕੀ ਆ, ਮੈਂ ਇਹਨੂੰ ਉਹਦੀ ਕਹਤਾ ਮੈਂ ਦੇਖ ਲਾ ਨਾ, ਪੁੱਛਿਆ ਤੱਕ ਵੀ ਨਹੀਂ ਵੀ ਤੁਸੀਂ ਕਿਉਂ ਮਰਨਾ।
ਹੂੰ
ਨਾਲੇ ਉਹਨੂੰ ਸੁਣ ਗਿਆ, ਪਰ ਆਪਦਾ ਕੰਮ ਲੱਗ ਗਿਆ ਕਰਨ।
ਹੂੰ
ਮੈਂ ਉਦੋਂ ਫਿਰ ਮੇਰਾ ਵੱਧ ਮਨ ਹੋ ਖੱਟਾ ਹੋ ਗਿਆ ਵੀ ਹੁਣ ਤਾਂ ਸਾਡਾ ਮਰਨ 'ਚ ਹੀ ਫਾਇਦਾ, ਜਦੋਂ ਕੋਈ ਪੁੱਛਦਾ ਨਹੀਂ ਹੈਗਾ।
ਹੂੰ ਹੂੰ
ਪਰ ਹੁਣ ਮੈਨੂੰ ਪਤਾ ਲੱਗ ਗਿਆ, ਤੁਹਾਡੀਆਂ ਗੱਲਾਂ ਨੇ ਨਾ ਮੈਨੂੰ ਸੁਰਤ ਲਿਆਤੀ।
ਕੋਈ ਗੱਲ ਨਹੀਂ, ਪਰ ਚਲੋ ਹੁਣ ਤੁਸੀਂ ਮੇਰੀ ਗੱਲ ਮੰਨੋ, ਹੁਣ ਤੁਸੀਂ ਇਸ ਗੱਲ ਦਾ ਦਿਮਾਗ ਚੋਂ ਵਿਚਾਰ ਕੱਢਤਾ ਨਾ, ਬੱਚੇ ਪਾਲੋਗੇ, ਚਲੋ ਬਾਈ ਘਰੇ ਚਲੋ ਹੁਣ ਆਪਦਾ, ਹਨਾ।
ਹਾਂਜੀ, ਕੱਢਤਾ। ਹਾਂਜੀ ਹੁਣ, ਹਾਂਜੀ ਧੰਨਵਾਦ।
ਹੁਣ ਇਹ ਇਹੋ ਜਿਹਾ ਕਦਮ ਨਹੀਂ ਚੱਕਣਾ ਗਾਹਾਂ ਤੋਂ।
ਹਾਂਜੀ ਧੰਨਵਾਦ ਤੁਹਾਡਾ, ਸਾਨੂੰ ਦੁਬਾਰਾ ਜ਼ਿੰਦਗੀ ਦੇਣ ਵਾਸਤੇ।
ਕੋਈ ਗੱਲ ਨਹੀਂ, ਧੰਨਵਾਦ ਲਈ ਕੋਈ ਗੱਲ ਨਹੀਂ ਬਾਈ, ਠੀਕ ਹੈ ਵੀਰੇ, ਠੀਕ ਹੈ।
ਓਕੇ, ਚੱਲ ਆ ਜਾ।